ਔਰ ਚਾਨਣਾ, ਪ੍ਰਕਾਸ਼ ਇੱਕ ਐਸੀ ਸੌਗਾਤ ਹੈ, ਸਭ ਕੁਝ ਦਿਖਾਈ ਦਿੰਦਾ, ਸਭ ਨਾਲ ਸੰਬੰਧ ਜੁੜਦਾ ਹੈ। Gyan ਦੇ ਵਿੱਚ ਭਗਵਾਨ ਪ੍ਰਗਟ ਹੁੰਦਾ ਹੈ। ਜੈਸੇ ਰੋਸ਼ਨੀ 'ਚ ਪਦਾਰਥ ਪ੍ਰਗਟ ਹੁੰਦੇ ਨੇ, ਰੋਸ਼ਨੀ ਸੰਸਾਰ ਪ੍ਰਗਟ ਹੁੰਦਾ ਹੈ, Gyan ਦੇ 'ਚ ਨਿਰੰਕਾਰ ਪ੍ਰਗਟ ਹੁੰਦਾ ਹੈ। ਅੰਧੇਰੇ 'ਚ ਤੇ ਸੰਸਾਰ ਛੁਪ ਜਾਂਦਾ ਹੈ, ਅਗਿਆਨ ਦੇ 'ਚ ਨਿਰੰਕਾਰ ਛੁਪ ਜਾਂਦਾ ਹੈ। ਤੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ Gyan ਦੇ ਚਾਨਣ ਸੂਰਜ ਨੇ। ਸਮਝ ਦੇ ਚ ਆ ਗਈ ਤਾਂ ਖੇਡ ਬਣ ਗਈ। ਕਿਉਂ? ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਹੈ ਹੀ ਨਹੀਂ, ਭਾਵੇਂ ਹੋ ਗਏ। तो ਮੈਂ ਫਿਰ ਅਰਜ਼ ਕਰਾਂ, ਪਹਿਲੀ ਸਚਾਈ ਕੁਛ ਕਿਰਨ, ਕੁਛ ਰੋਸ਼ਨੀ ਹੋ ਗਈ, ਇਹਨੂੰ ਪਤਾ ਚੱਲ ਗਿਆ ਦੁੱਖ ਹੈ ਔਰ ਵਿਆਪਕ ਹੈ। ਦੂਸਰੀ ਸਚਾਈ ਦਾ ਵੀ ਪਤਾ ਚੱਲ ਗਿਆ, ਇਹਦਾ ਕਾਰਨ ਵੀ ਹੈ, ਨਾ ਸਮਝੀ ਮੈਨੂੰ ਪਤਾ ਨਹੀਂ ਕੁਝ। ਔਰ ਤੀਸਰੀ ਸਚਾਈ ਵੀ ਪ੍ਰਗਟ ਹੋ ਗਈ ਕਿ ਪਤਾ ਹੈ, ਸਮਝ ਆ ਗਈ, Gyan ਹੈ। ਔਰ ਚੌਥੀ ਸਚਾਈ ਵੀ ਪ੍ਰਗਟ ਹੋ ਗਈ, Gyan ਦੀ ਰੋਸ਼ਨੀ ਦੇ ਵਿੱਚ ਭਗਵਾਨ ਪ੍ਰਗਟ ਹੋ ਗਿਆ। ਸਾਰੀਆਂ ਚਿੰਤਾਵਾਂ ਮਿਟ ਗਈਆਂ। ਹੁਣ ਜੋ ਕੁਝ ਹੋ ਰਿਹਾ ਹੈ, ਹੋ ਰਿਹਾ ਹੈ, ਕਬੂਲ ਕਬੂਲ, ਮੈਂ ਕਰਤਾ ਨਹੀਂ, ਮੈਂ ਸਵੈਮ ਕ੍ਰਿਤ, ਉਹ ਕਰਤਾ ਹੈ। ਤੋ ਸੋ ਕਰਤਾ ਚਿੰਤਾ ਕਰੇ, ਜਿਨ ਉਪਾਇਆ ਜਗ ਕ੍ਰਿਤ ਕਿਉ ਚਿੰਤਾ ਕਰੇ, ਕਰਤਾ ਚਿੰਤਾ ਕਰੇ, ਗੱਲ ਖਤਮ। ਕ੍ਰਿਤ ਕਿਉ ਚਿੰਤਾ ਕਰੇ, ਕਰਤਾ ਚਿੰਤਾ ਕਰੇ। ਔਰ ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ ਨੇ, ਸਾਰੀਆਂ ਚਿੰਤਾਵਾਂ ਦਾ ਅੰਤ ਹੋ ਜਾਂਦਾ। ਚਿੰਤਤ ਹੀ ਦੀਸੇ ਸਭ ਕੋਏ, ਚੇਤੇ ਏਕ ਤਹੀਂ ਸੁਖ ਹੋਏ। ਸਤਿਗੁਰ ਰਹਿਮਤ ਕਰਨ, ਪਰਿਪੂਰਨ ਪ੍ਰਮਾਤਮਾ ਬਖਸ਼ਿਸ਼ ਕਰਨ। ਸਤਿਗੁਰ ਦੀ ਇਹ ਬਾਣੀ ਸਾਡੀ ਸਮਝ ਦੇ ਚ ਆਇਆ ਔਰ ਆ ਗਈ ਹੈ ਸਮਝ ਦੇ ਚ, ਤਾਂ ਪਹਿਲੀ ਝਲਕ ਮਿਲੇਗੀ ਦੁੱਖ ਹੈ, ਹੈ। ਨਾ ਸ਼ਹਿਰ ਦੇ ਬਦਲਦਿਆਂ ਦੁੱਖ ਮਿਟੇਗਾ, ਨਾ ਮੁਲਕ ਦੇ ਬਦਲਦਿਆਂ, ਨਾ ਮਕਾਨ ਦੇ ਬਦਲਦਿਆਂ, ਨਾ ਰਹਿਣ ਸਹਿਣ ਦੇ ਬਦਲਦਿਆਂ, ਨਾ ਕੱਪੜਿਆਂ ਦੇ ਬਦਲਦਿਆਂ, ਨਾ ਗਹਿਣਿਆਂ ਦੇ ਬਦਲਦਿਆਂ। ਦੁੱਖ ਨਹੀਂ ਬਦਲੇਗਾ, ਦੁੱਖ ਨਹੀਂ ਜਾਏਗਾ, ਦੁੱਖ ਰਹੇਗਾ। ਪਹਿਲੀ ਸਚਾਈ ਪ੍ਰਗਟ ਹੋ ਗਈ। ਮੈਂ ਫਿਰ ਅਰਜ਼ ਕਰਾਂ, ਦੂਜੀ ਸਚਾਈ ਵੀ ਪ੍ਰਗਟ ਹੋ ਗਈ। ਇਹ ਮਿਟ ਸਕਦਾ ਹੈ, ਇਹ ਜਾ ਸਕਦਾ ਹੈ। ਔਰ ਤੀਸਰੀ ਸਚਾਈ ਇਹ ਮਿਟਾ ਦਿੱਤਾ ਹੈ। ਮਿਟਾਇਆ ਕਿ ਇੱਕ ਛਿੰਨ ਦੇ ਚ। ਹੁਣ ਮੈਂ ਇਸ ਦੇ ਉੱਤੇ ਉਦਾਹਰਣ ਦੇ ਕੇ ਸਮਾਪਤੀ ਕਰਾਂ। ਇੱਕ ਕਮਰੇ 'ਚ 50 ਸਾਲ ਦਾ ਅੰਧੇਰਾ ਹੈ, ਦਰਵਾਜ਼ੇ ਬੰਦ, ਪਰਦੇ ਲੱਗੇ ਹੋਏ, ਕਦੀ ਇਸ ਕਮਰੇ ਨੂੰ ਖੋਲ੍ਹਿਆ ਹੀ ਨਹੀਂ ਗਿਆ, ਅੰਧੇਰਾ।
50 ਸਾਲ ਦਾ ਅੰਧੇਰਾ। ਤੇ ਹੁਣ ਕੋਈ ਤਾਰਕਿਕ ਇਹ ਆਖੇ, ਚੂੰਕਿ ਅੰਧੇਰੇ ਨੂੰ ਰਹਿੰਦਿਆਂ 50 ਸਾਲ ਹੋ ਗਏ ਨੇ ਇਸ ਕਮਰੇ 'ਚ ਗੁੱਪ ਅੰਧੇਰਾ, ਤੇ ਇਹਨੂੰ ਕੱਢਣ ਲੱਗਿਆਂ ਵੀ 50 ਸਾਲ ਲੱਗਣਗੇ। ਨਹੀਂ, ਇੱਕ ਛਿਨ, ਇੱਕਦਮ ਬਸ ਦੀਆ ਜਲਾਇਆ ਗਿਆ, ਅੰਧੇਰਾ। 50 ਸਾਲ ਦੇ ਹਨੇਰੇ ਨੂੰ ਮਿਟਾਉਣ ਵਾਸਤੇ 50 ਸਾਲ ਨਹੀਂ ਚਾਹੀਦੇ, ਇੱਕਦਮ ਜਨਮਾਂ ਜਨਮਾਂਤਰਾਂ ਦੇ ਪਾਪਾਂ ਨੂੰ, ਅੰਧਕਾਰ ਨੂੰ, ਅਗਿਆਨ ਨੂੰ, ਮੁਸੀਬਤਾਂ ਨੂੰ, ਵਿਪਤਾਵਾਂ ਨੂੰ ਧੋਣ ਵਾਸਤੇ, ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ, ਇੱਕਦਮ, ਇੱਕਦਮ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। ਲੱਖ ਮੜੀਆ ਕਰ ਇਕੱਠੇ, ਏਕ ਰਥੀਲੇ ਭਾਇ। ਲੱਖਾਂ ਮਣ ਲੱਕੜਾਂ ਇੱਕ ਚਿੰਗਾਰੀ ਨਾਲ ਜਲਾ ਕੇ ਭਸਮ ਕੀਤੀਆਂ ਜਾ ਸਕਦੀਆਂ ਨੇ। ਅਨੰਤ ਜਨਮਾਂ ਦੇ ਪਾਪ ਇੱਕ ਦਮ ਦੇ ਵਿੱਚ ਆ ਕੇ ਵਾਹਿਗੁਰੂ ਆਖਣ ਨਾਲ ਮਿਟਾਏ ਜਾ ਸਕਦੇ ਨੇ, ਧੋਏ ਜਾ ਸਕਦੇ ਨੇ। ਸਤਿਗੁਰ ਰਹਿਮਤ ਕਰਨ ਕਿਸੇ ਦਿਨ ਜੋਸ਼ ਦੇ ਵਿੱਚ, ਜਜ਼ਬੇ ਦੇ ਵਿੱਚ, ਭਾਵਨਾਵਾਂ ਦੇ ਵਿੱਚ ਪੂਰੀ ਤਾਕਤ ਲਗਾ ਕੇ ਸ਼ਰਧਾ ਦੇ ਵਿੱਚ ਇੱਕ ਦਮ ਦੇ ਵਿੱਚ ਵਾਹਿਗੁਰੂ ਆਖੀਏ ਤੇ ਵਾਹਿਗੁਰੂ ਪ੍ਰਗਟ ਹੋ ਜਾਏ, ਜੀਵਨ ਵਾਹਿਗੁਰੂਮਈ ਬਣ ਜਾਏ ਔਰ ਸਾਰੇ ਦੁੱਖ ਸੰਤਾਪ ਮਿਟ ਜਾਣ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਨਦੀ ਨਾਵ ਸੰਜੋਗੀ ਮੇਲੇ ਸੁਭਾਵਕ। ਮੇਰਾ ਯੂਬਾ ਸਿਟੀ ਆਣਾ ਹੋਇਆ ਸੀ ਕੈਲੀਫੋਰਨੀਆ, तो ਸੇਠੀ ਸਾਹਿਬ ਹੋਰੀ ਕਹਿਣ ਲੱਗੇ ਇਧਰ ਹਾਜ਼ਰੀ ਭਰਦੇ ਜਾਣਾ। तो ਕੁਛ ਸਰੀਰ ਮੇਰਾ ਠੰਡ ਖਾ ਗਿਆ, ਗਲਾ 2-3 ਦਿਨਾਂ ਤੋਂ ਦੁਖ ਰਿਹਾ ਸੀ। ਮੈਂ ਸੋਚ ਰਿਹਾ ਸੀ ਹਾਜ਼ਰੀ ਭਰੀ ਜਾਏ, ਸਤਿਗੁਰ ਨੇ ਹਾਜ਼ਰੀ ਭਰਾ ਲਈ ਹੈ, ਪ੍ਰਵਾਨ ਕਰ ਲੈਣੀ, ਕਬੂਲ ਕਰ ਲੈਣੀ। ਫਿਰ ਜ਼ਿੰਦਗੀ ਰਹੀ ਤਾਂ ਜੁਲਾਈ ਵਿੱਚ ਆਪ ਦੇ ਦਰਸ਼ਨ ਕਰਾਂਗੇ। ਭੁੱਲ ਚੁੱਕ ਦੀ ਸ਼ਮਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।